ਲਗਾਤਾਰ ਪੰਜਾਬ ਦੀ ਕਾਨੂੰਨ ਵਿਵਸਥਾ ਹੁਣ ਵਿਗੜਦੀ ਜਾ ਰਹੀ ਹੈ। ਆਏ ਦਿਨ ਕਿਤੇ ਨਾ ਕਿਤੇ ਗੋਲੀਆਂ ਚੱਲਣ, ਮਾਰਕੁੱਟ ਅਤੇ ਕਤਲ ਦੇ ਮਾਮਲੇ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਵਕੀਲ ਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਨੇ। ਮੋਟਰਸਾਈਕਲ ਸਵਾਰ ਆਏ ਅਣਪਛਾਤੇ ਲੋਕਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਗਨੀਮਤ ਇਹ ਰਹੀ ਕਿ ਗੋਲੀ ਕਿਸੇ ਨੂੰ ਲੱਗੀ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜੀਆਂ ਗੋਲੀਆਂ ਦੇ ਨਿਸ਼ਾਨ ਸੀਗੇ, ਉਹ ਸਾਫ਼ ਤੌਰ ਤੇ ਦੇਖੇ ਜਾ ਸਕਦੇ ਸੀਗੇ ਕਿ ਜਿਹੜੇ ਵਕੀਲ ਦੇ ਘਰ ਦੇ ਬਾਹਰ ਲੱਗੇ ਗੇਟ ਦੇ ਉੱਤੇ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਜਲੰਧਰ ਵਿਖੇ ਆਪਣਾ ਇੱਕ ਘਰ ਲਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਇੰਜ ਜਾਪਦਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਨਾ ਕੋਈ ਡਰ ਹੈ, ਨਾ ਕੋਈ ਖੌਫ ਹੈ, ਜੋ ਕਿ ਆਏ ਦਿਨ ਕਿਤੇ ਨਾ ਕਿਤੇ ਗੋਲੀਆਂ ਸ਼ਰੇਆਮ ਚੱਲਦੀਆਂ ਰਹਿੰਦੀਆਂ ਨੇ। ਉੱਥੇ ਜਿਸ ਵਕੀਲ ਦੇ ਘਰੇ ਗੋਲੀਆਂ ਚੱਲੀਆਂ, ਉਹਨਾਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ। ਜਲੰਧਰ ਕਾਂਗਰਸ ਦੇ ਪ੍ਰਧਾਨ ਰਜਿੰਦਰ ਬੇਰੀ ਨੇ ਕਿਹਾ ਕਿ ਉਹਨਾਂ ਨੂੰ ਪਤਾ ਚੱਲਿਆ ਹੈ ਕਿ ਜਿਹੜੇ ਵਕੀਲ ਗੁਰਮੋਹਨ ਸਿੰਘ ਹੈ, ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਘਰ ਦੇ ਬਾਹਰ ਦੋ ਗੋਲੀਆਂ ਚੱਲੀਆਂ। ਉਹਨਾਂ ਦੇ ਘਰ ਦੇ ਬਾਹਰ ਲੱਗੇ ਗੇਟ ਤੇ ਨਿਸ਼ਾਨ ਵੀ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਰਜਿੰਦਰ ਬੇਰੀ ਨੇ ਵੀ ਇਸ ਘਟਨਾ ਦੀ ਨ- ਨਿੰਦਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਕਿਉਂ ਨਹੀਂ ਸੰਜੀਦਗੀ ਦਿਖਾ ਰਹੀ, ਕਿਉਂ ਨਹੀਂ ਆਰੋਪੀਆਂ ਨੂੰ ਫੜ ਪਾ ਰਹੀ, ਕਿਉਂਕਿ ਆਏ ਦਿਨ ਕਿਤੇ ਨਾ ਕਿਤੇ ਲਗਾਤਾਰ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ ਨੇ।
ਹਾਂਜੀ, ਅੱਜ ਜਿਹੜਾ ਇਹ ਮਾਮਲਾ ਹੋਇਆ, ਜਿੱਥੇ ਦੇਖਣ ਨੂੰ ਮਿਲਿਆ ਕਿ ਗੋਲੀਆਂ ਚੱਲੀਆਂ ਗਈਆਂ ਇੱਕ ਵਕੀਲ ਸ- ਅ, ਵਕੀਲ ਦੇ ਘਰ ਦੇ ਅੰਦਰ, ਕਿੱਦਾਂ ਦੇਖਦੇ ਹੋ?
ਹਾਂਜੀ। ਨਹੀਂ, ਆਪਾਂ ਇਸ ਇੰਸੀਡੈਂਟ ਨੂੰ ਕੰਡੈਮ ਕਰ ਰਹੇ ਹਾਂ।
ਜੀ।
ਅਸੀਂ ਸਾਰੇ ਐਡਵੋਕੇਟ ਅਸੀਂ ਰਾਤੀ ਬਾਰਾਂ ਵਜੇ ਇੱਥੇ ਹੀ ਹਾਂ, ਕਿਉਂਕਿ it is a attack on the legal fraternity and this will not be tolerated.
ਜੀ।
ਅਸੀਂ ਇਸ ਚੀਜ਼ ਨੂੰ ਟੋਲਰੇਟ ਨਹੀਂ ਕਰਾਂਗੇ।
ਜੀ।
ਅੱਜ ਦੇ ਉਹਨਾਂ ਦੀ ਫੈਮਿਲੀ ਹੈ, ਗੋਲੀਆਂ ਗੇਟ ਤੇ ਲੱਗੀਆਂ, ਕੱਲ੍ਹ ਕਿਸੇ ਨੂੰ ਲੱਗ ਵੀ ਸਕਦੀਆਂ ਸੀ। ਤੇ ਵੀ ਅਸੀਂ ਇਸ ਸਾਰੇ ਇੰਸੀਡੈਂਟਸ ਨੂੰ ਸੀਪੀ ਸਾਹਿਬ ਦੀ ਨੌਲੇਜ ਲਿਆਤਾ ਹੈ ਔਰ ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤੀ ਹੋਈ ਹੈ ਕਿ ਆਪ ਜਿਹੜੇ ਵੀ ਐਫ ਆਈ ਆਰ ਦਰਜ ਹੋਏਗੀ ਔਰ ਉਹਨਾਂ ਖਬਰ ਜਦ ਤੱਕ ਐਫ ਆਈ ਆਰ ਦਰਜ ਨਹੀਂ ਹੋ ਰਹੀ, ਅਸੀਂ ਇੱਥੋਂ ਜਾ ਰਹੇ।
ਹੁਣੇ ਪਤਾ ਲੱਗਾ ਵੀ ਗੁਰਮੋਹਨ ਸਿੰਘ ਹੋਰੀ ਜਿਹੜੇ ਐਡਵੋਕੇਟ ਨੇ, ਉਹਨਾਂ ਦੇ ਘਰ ਫਾਇਰ ਹੋਇਆ ਦੋ ਆ, ਨਿਸ਼ਾਨ ਵੀ ਨਜ਼ਰ ਆ ਰਹੇ ਆ ਉਹਨਾਂ ਦੇ ਗੇਟ ਦੇ ਉੱਪਰ। ਔਰ ਇਹੀ ਪਤਾ ਲੱਗਾ ਕਿ ਇਹ ਕਿਸੇ ਦਾ ਕੇਸ ਲੜ ਰਹੇ ਸੀਗੇ ਔਰ ਦੂਜੇ ਪਾਸਿਓਂ ਉਹਨਾਂ ਨੇ ਪਹਿਲਾਂ ਵੀ ਇਹਨਾਂ ਨੂੰ ਧਮਕੀ ਭੇਜੀ ਵੀ ਤੁਸੀਂ ਇਸ ਕੇਸ ਨੂੰ ਨਾ ਡੀਲ ਕਰੋ, ਨਾ ਲੜੋ, ਪਰ ਇਹ ਐਡਵੋਕੇਟ ਇਹਨਾਂ ਦਾ ਪੇਸ਼ਾ ਹੈ ਔਰ ਅੱਜ ਉਹਨਾਂ ਨੇ ਸ਼ਰੇਆਮ ਆ ਕੇ ਇੱਥੇ ਗੋਲੀਆਂ ਵੀ ਚਲਾਈਆਂ ਔਰ ਉਸ ਤੋਂ ਬਾਅਦ ਇਹਨਾਂ ਨੂੰ ਵੀਡੀਓ ਵੀ ਭੇਜੀ ਇੱਕ ਕਿ ਇਹ ਦੇਖ ਲੈ ਵੀ ਇਹ ਤੇਰੇ ਅਸੀਂ ਗੋਲੀਆਂ ਚਲਾ ਕੇ ਚੱਲੇ ਹਾਂ ਔਰ ਇਹ ਤੂੰ ਵੀਡੀਓ ਵੀ ਦੇਖ ਲੈ ਤੇ ਹੁਣ ਤੈਨੂੰ ਦੂਸਰੀ ਤਰ੍ਹਾਂ ਸਿੱਝਾਂਗੇ। ਇਹੋ ਜਿਹੇ ਹਾਲਾਤ ਅੱਜ ਜਲੰਧਰ ਦੇ ਹੋ ਰਹੇ ਆ। ਅਸੀਂ ਇੱਕ ਦਿਨ ਪਹਿਲਾਂ
ਸਰ, ਕਾਹਦੇ ਤੇ ਆਏ ਸੀਗੇ ਬੰਦੇ, ਕੁਝ ਪਤਾ ਲੱਗਿਆ?
ਆ ਬਾਈਕ ਤੇ ਆਏ ਆ।
ਕੋਈ ਸੀਸੀ ਫੁਟੇਜ ਸਾਹਮਣੇ ਆਈ ਇਸ ਦੀ?
ਸ਼ੀਸ਼ੀ ਫੋਟੋ ਦੇ ਇਹਨਾਂ ਕੋਲ ਹੈਗੀ ਆ ਜੀ।
ਕਿੰਨੇ ਰਾਉਂਡ ਫਾਇਰ ਕੀਤੇ?
ਕੈਮਰਾ ਦੋ ਜਣੇ, ਦੋ ਫਾਇਰ ਕੀਤੇ ਉਹਨਾਂ ਨੇ ਔਰ ਖੋਲ ਨਹੀਂ ਬਰਾਮਦ ਹੋਏ, ਇਹਨਾਂ ਦੇ ਗੇਟ ਤੋਂ ਚੰਗੇ ਨਿਸ਼ਾਨ।
ਕਿੰਨੇ ਰਾਉਂਡ ਫਾਇਰ ਕੀਤੇ? ਕੋਈ ਖੋਲ ਵਗੈਰਾ ਬਰਾਮਦ ਹੋਏ ਆ?
S M Z News ਦੇ ਲਈ ਦਵਿੰਦਰ ਕੁਮਾਰ ਦੀ ਰਿਪੋਰਟ।